ਬਿਲਕੁਲ, ਇਹ ਦੋਨੋਂ ਪਾਸਿਓਂ ਅਸੀਂ ਇਹਨੂੰ ਡੀਲ ਕਰਦੇ ਹਾਂ, ਜਿਹਨੂੰ ਕਿ ਪੁਲਿਸ ਟਰਮੀਨੋਲੋਜੀ 'ਚ ਸਪਲਾਈ ਤੇ ਡਿਮਾਂਡ ਸਾਈਡ। ਸਪਲਾਈ ਇਹ ਬੰਦੇ ਕਰਦੇ ਨੇ, ਜਿਹੜੇ ਮਕੈਨਿਕ ਆ ਉਹ ਮੋਡੀਫਾਈ ਕਰਦੇ ਨੇ। ਡਿਮਾਂਡ ਕਈ ਵਾਰੀ ਲੋਕਾਂ ਦੀ ਹੁੰਦੀ ਹੈਗੀ, ਲੋਕ ਆਪਦੀ ਗੱਡੀ ਨੂੰ ਕੋਈ ਖਾਸ ਦਿਖਾਉਣਾ ਚਾਹੁੰਦਾ, ਕੋਈ ਆਪਦਾ ਸਟੈਂਡ ਆਊਟ ਕਰਨਾ ਚਾਹੁੰਦਾ, ਉਹਦੇ ਕਰਕੇ ਉਹ ਇਸ ਤਰ੍ਹਾਂ ਦੀਆਂ ਮੋਡੀਫਿਕੇਸ਼ਨ ਗੱਡੀਆਂ ਦੀਆਂ ਕਰਦੇ।
ਜੀ ਜੀ ਤੇ ਸਰ, ਜਿਸ ਤਰੀਕੇ ਨਾਲ ਪ੍ਰਾਈਵੇਟ ਜਿਹੜੀਆਂ ਗੱਡੀਆਂ, ਉਹਦੇ ਤੇ ਕਈ ਦੇਖਿਆ ਜਾਂਦਾ ਹੂਟਰ ਦੇ ਯੂਜ਼ ਹੁੰਦੇ ਆ। ਤੇ ਉਹਦੇ ਤੇ ਵੀ ਕਾਰ ਜੀ।
ਬਿਲਕੁਲ ਬਿਲਕੁਲ, ਉਹ ਸਾਰੇ ਗਲਤ ਹੈਗੇ ਨੇ। ਔਰ ਹੂਟਰ ਹੁੰਦੇ ਨੇ, ਕਈ ਐਂਬੂਲੈਂਸ ਦੀ ਆੜ 'ਚ ਵੀ ਗੱਡੀਆਂ ਦਾ ਪ੍ਰਯੋਗ ਕਰਦੇ ਹੈਗੇ ਨੇ। ਉਹ ਸਾਰੀਆਂ ਚੀਜ਼ਾਂ ਨੂੰ ਚੈੱਕ ਕੀਤਾ ਜਾਏ। ਇਹ ਬੜਾ ਮਾਨਯੋਗ ਡੀਜੀਪੀ ਸਾਹਿਬ ਨੇ ਬਹੁਤ ਡਿਟੇਲਡ ਸਰਕੂਲਰ ਕੱਢਿਆ ਔਰ ਉਹੀ ਤਾਂ ਕਿ ਇਹ ਜਿਹੜੀਆਂ ਛੋਟੀਆਂ ਚੀਜ਼ਾਂ ਨੇ, ਕਈ ਵਾਰੀ ਇਹ ਪੜ੍ਹਨ 'ਚ ਰਹਿ ਜਾਂਦੀਆਂ ਨੇ, ਤੇ ਉਹਨੂੰ ਅੱਛੀ ਤਰ੍ਹਾਂ ਐਕਸਪਲੇਨ ਕਰ ਪਾਈਏ। ਅੱਜ ਦਾ ਮੁੱਦਾ ਇਹੀ ਸੀਗਾ।
ਠੀਕ ਹੈ।
ਧੰਨਵਾਦ, ਜੈ ਹਿੰਦ।